ਦੀਵਾਲੀ ਭਾਰਤ ਦੇ ਸਭ ਤੋਂ ਵੱਡੇ ਤਿਉਹਾਰਾਂ ਦੇ ਵਿੱਚੋਂ ਇੱਕ ਹੈ। ਇਹ ਹਿੰਦੂਆਂ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਹੈ। ਇਸ ਦਿਨ ਭਗਵਾਨ ਸ਼੍ਰੀ ਰਾਮ ਚੌਦਾਂ ਸਾਲਾਂ ਦਾ ਬਨਵਾਸ ਖਤਮ ਕਰਕੇ ਅਯੋਧਿਆ ਵਾਪਸ ਆਏ ਸਨ, ਜਿਸ ਦੀ ਖੁਸ਼ੀ ਦੇ ਵਿੱਚ ਲੋਕਾਂ ਦੇ ਵੱਲੋਂ ਦੀਪਮਾਲਾ ਕੀਤੀ ਗਈ ਸੀ। ਉਧਰ ਹੀ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੱਲੋਂ ਬਵੰਜਾ ਰਾਜਿਆਂ ਨੂੰ ਵੀ ਨਾਲ ਰਿਹਾ ਕਰਵਾਇਆ ਗਿਆ ਸੀ, ਜਿਸ ਨੂੰ ਲੈ ਕੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਗਈ ਸੀ। ਇਸ ਤਿਉਹਾਰ ਨੂੰ ਲੈ ਕੇ ਲక్ష్ਮੀ ਪੂਜਨ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਅਮਾਵਸਿਆ ਦੀ ਰਾਤ ਨੂੰ ਦੀਵਾਲੀ ਮਨਾਈ ਜਾਂਦੀ ਹੈ, ਪਰ ਇਸ ਵਾਰ ਲੋਕਾਂ ਵਿੱਚ ਦੀਵਾਲੀ ਦੀ ਤਰੀਕ ਨੂੰ ਲੈ ਕੇ ਵੱਡੀ ਉਲਝਣ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਪੰਚਾਂਗ ਅਨੁਸਾਰ ਕੱਤਕ ਮਹੀਨੇ ਦੀ ਮੱਸਿਆ ਤਿਥੀ ਇਕੱਤੀ ਅਕਤੂਬਰ ਨੂੰ ਦੁਪਹਿਰ ਤਿੰਨ ਵੱਜ ਕੇ ਬਵੰਜਾ ਵਜੇ ਸ਼ੁਰੂ ਹੋਵੇਗਾ। ਇਸ ਦੇ ਨਾਲ ਹੀ ਇਹ ਮਿਤੀ ਇੱਕ ਨਵੰਬਰ ਨੂੰ ਸ਼ਾਮ ਛੇ ਵੱਜ ਕੇ ਸੋਲਾਂ ਮਿੰਟ ਤੇ ਖਤਮ ਹੋਵੇਗਾ। ਅਜਿਹੀ ਸਥਿਤੀ 'ਚ ਦੀਵਾਲੀ ਇੱਕ ਨਵੰਬਰ ਨੂੰ ਮਨਾਈ ਜਾਵੇਗੀ। ਇਸ ਦਿਨ ਦੇਵੀ ਲక్ష్ਮੀ ਦੀ ਪੂਜਾ ਕਰਨ ਦਾ ਸ਼ੁਭ ਸਮਾਂ ਪੰਜ ਵੱਜ ਕੇ ਛੱਤੀ ਮਿੰਟ ਤੋਂ ਛੇ ਵੱਜ ਕੇ ਸੋਲਾਂ ਮਿੰਟ ਤੱਕ ਹੈ। ਮੀਡੀਆ ਰਿਪੋਰਟਾਂ ਮੁਤਾਬਕ ਬੇਸ਼ੱਕ ਇੰਟਰਨੈਟ ਉੱਪਰ ਇਕੱਤੀ ਅਕਤੂਬਰ ਦੀ ਦੀਵਾਲੀ ਦਿਖਾਈ ਜਾ ਰਹੀ ਹੈ, ਲੇਕਿਨ ਇਸ ਦੇ ਪਿੱਛੇ ਕਾਰਨ ਇਹ ਹੈ ਕਿ ਇੰਟਰਨੈਟ ਉੱਤੇ ਅਸੀਂ ਜੋ ਕੁਝ ਵੀ ਸਰਚ ਕਰਦੇ ਹਾਂ, ਉਹ ਉਹੀ ਚੱਕ ਲੈਂਦਾ ਹੈ। ਭਾਰਤ ਦੇ ਕੁਝ ਕੁ ਰਾਜਾਂ ਦੇ ਵਿੱਚ ਬੇਸ਼ੱਕ ਸੂਰਜ ਛਿਪਣ ਦਾ ਸਮਾਂ ਅਲੱਗ ਹੋਵੇਗਾ ਜਾਂ ਹੋ ਸਕਦਾ ਹੈ ਇਸ ਲਈ ਇਕੱਤੀ ਅਕਤੂਬਰ ਨੂੰ ਦੀਵਾਲੀ ਮਨਾਉਣ ਬਾਰੇ ਸੋਚ ਰਹੇ ਹੋਣ, ਪਰ ਅਸਲ ਤਰੀਕ ਦੀਵਾਲੀ ਦੀ ਇੱਕ ਨਵੰਬਰ ਨਿਕਲ ਕੇ ਆ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜ਼ਿਆਦਾਤਰ ਲੋਕ ਇੱਕ ਨਵੰਬਰ ਨੂੰ ਹੀ ਦੀਵਾਲੀ ਮਨਾਉਣਗੇ। ਇਹ ਤਾਂ ਸੀ ਦੀਵਾਲੀ ਦੀ ਗੱਲ, ਤਾਂ ਹੁਣ ਇਸ ਦੇ ਨਾਲ ਹੋਰ ਜੁੜੇ ਤਿਉਹਾਰਾਂ ਦੀ ਵੀ ਗੱਲ ਕਰ ਲੈਂਦੇ ਹਾਂ। ਦੀਵਾਲੀ ਤੋਂ ਪਹਿਲਾਂ ਧਨਤੇਰਸ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪੰਚਾਂਗ ਮੁਤਾਬਕ ਤਰਯੋਦਸ਼ੀ ਤਿਥੀ ਉਨੱਤੀ ਅਕਤੂਬਰ ਨੂੰ ਸਵੇਰੇ ਦਸ ਵੱਜ ਕੇ ਇਕੱਤੀ ਮਿੰਟ ਤੇ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਇਹ ਤੀਹ ਅਕਤੂਬਰ ਨੂੰ ਦੁਪਹਿਰ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਸਮਾਪਤ ਹੋ ਜਾਵੇਗੀ। ਅਜਿਹੇ 'ਚ ਇਸ ਸਾਲ ਉਨੱਤੀ ਅਕਤੂਬਰ ਨੂੰ ਹੀ ਧਨਤੇਰਸ ਦਾ ਤਿਉਹਾਰ ਮਨਾਇਆ ਜਾਵੇਗਾ। ਧਨਤੇਰਸ ਤੇ ਦੀਵਾਲੀ ਤੋਂ ਬਾਅਦ ਗੋਵਰਧਨ ਪੂਜਾ ਦਾ ਤਿਉਹਾਰ ਆਉਂਦਾ ਹੈ। ਇਸ ਦਿਨ ਪੂਜਾ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਗੋਵਰਧਨ ਪੂਜਾ ਦਾ ਤਿਉਹਾਰ ਕੱਤਕ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਰੀਕ ਨੂੰ ਮਨਾਇਆ ਜਾਂਦਾ ਹੈ। ਪੰਚਾਂਗ ਅਨੁਸਾਰ ਪ੍ਰਤੀਪਦਾ ਤਿਥੀ ਇੱਕ ਨਵੰਬਰ ਸ਼ਾਮ ਛੇ ਸੋਲਾਂ ਵਜੇ ਤੋਂ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਇਹ ਦੋ ਨਵੰਬਰ ਨੂੰ ਰਾਤ ਅੱਠ ਵੱਜ ਕੇ ਇੱਕੀ ਮਿੰਟ ਤੇ ਸਮਾਪਤ ਹੋਵੇਗੀ। ਅਜਿਹੀ ਸਥਿਤੀ ਦੇ ਵਿੱਚ ਗੋਵਰਧਨ ਪੂਜਾ ਦਾ ਤਿਉਹਾਰ ਦੋ ਨਵੰਬਰ ਨੂੰ ਮਨਾਇਆ ਜਾਵੇਗਾ। ਉੱਥੇ ਹੁਣ ਗੱਲ ਕਰ ਲੈਂਦੇ ਹਾਂ ਭਾਈ ਦੂਜ ਦੇ ਤਿਉਹਾਰ ਦੀ। ਪੰਚਾਂਗ ਅਨੁਸਾਰ ਕੱਤਕ ਮਹੀਨੇ ਦੇ ਸ਼ੁਕਲ ਪੱਖ ਦੀ ਦਵਿਤੀਆ ਤਿਥੀ ਯਾਨੀ ਕਿ ਦੋ ਨਵੰਬਰ ਨੂੰ ਰਾਤ ਅੱਠ ਵੱਜ ਕੇ ਇੱਕੀ ਮਿੰਟ ਤੇ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਇਹ ਤਿੰਨ ਨਵੰਬਰ ਨੂੰ ਖਤਮ ਹੋਵੇਗੀ। ਅਜਿਹੀ ਸਥਿਤੀ 'ਚ ਭਾਈ ਦੂਜ ਦਾ ਤਿਉਹਾਰ ਤਿੰਨ ਨਵੰਬਰ ਨੂੰ ਮਨਾਇਆ ਜਾਵੇਗਾ।